ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, I hope ਤੁਸੀਂ ਸਭ ਠੀਕ ਹੋਵੋਗੇ ਤੇ ਤੁਹਾਡਾ ਸਾਡੇ ਚੈਨਲ ਤੇ ਇੱਕ ਵਾਰ ਫਿਰ ਤੋਂ ਸਵਾਗਤ ਹੈ। ਤੇ ਆਪਾਂ ਪਹੁੰਚ ਚੁੱਕੇ ਹਾਂ ਮੰਡੀ ਲੱਖੇ ਵਾਲੀ, ਜਿੱਥੇ ਕਿ ਰੱਖੜੀ ਦਾ ਬਹੁਤ ਹੀ ਘੈਂਟ ਆਫਰ ਚੱਲ ਰਿਹਾ ਇਲੈਕਟ੍ਰੋਨਿਕ ਸਹੋਤਾ ਇਲੈਕਟ੍ਰੋਨਿਕ bike ਤੇ ਇੱਥੇ ਬਹੁਤ ਘੈਂਟ ਆਫਰ ਚੱਲ ਰਿਹਾ। ਮੈਨੂੰ ਲੱਗਾ ਕਿ ਆਪਾਂ ਨੂੰ ਵੀਡੀਓ ਸ਼ੂਟ ਕਰਨੀ ਚਾਹੀਦੀ ਆ ਤੇ ਇਹਨਾਂ ਨਾਲ ਗੱਲਬਾਤ ਬਾਈ ਨਾਲ ਕਰ ਦਿਓ। ਆਪਾਂ ਨੂੰ ਇਹਨਾਂ ਬਾਰੇ ਆਫਰ ਬਾਰੇ ਦੱਸਣਗੇ, ਇਹਨਾਂ ਦੀ ਗਾਰੰਟੀ ਬਾਰੇ ਦੱਸਣਗੇ ਤੇ ਸਭ ਕੁਝ ਇਹਨਾਂ ਬਾਰੇ ਆਪਾਂ ਨੂੰ ਜਾਣਕਾਰੀ ਦੇਣਗੇ।
ਵਧੀਆ ਵਧੀਆ।
ਮੈਂ ਸੁਣਿਆ ਆਪਣੇ ਰੱਖੜੀ ਤੇ ਬਹੁਤ ਵਧੀਆ ਆਫਰ ਚੱਲ ਰਹੀ ਹੈ ਇਲੈਕਟ੍ਰੋਨਿਕ bike ਦੀ।
ਹਾਂਜੀ ਹਾਂਜੀ ਹਾਂਜੀ।
ਸਾਨੂੰ ਇਹਦੇ ਬਾਰੇ ਦੱਸੋ ਮਾੜਾ ਮੋਟਾ ਕੀ ਸਮਾਚਾਰ, ਕੀ ਇਹਦੀ ਗਾਰੰਟੀ ਆ, ਕਿੱਦਾਂ ਕੀ ਆਫਰ ਤੁਸੀਂ ਚਲਾਈ ਬੰਦੇ?
ਇਹ ਸਕੂਟੀ ਦੀ ਆਪਾਂ ਆਫਰ ਲਾ ਰੱਖੀ ਹੈ ਜੀ, ਪੈਂਤੀ ਹਜ਼ਾਰ ਦੇ ਵਿੱਚ ਦੇ ਰਹੇ ਹਾਂ ਜੀ।
ਹਾਂਜੀ
ਫਰੰਟ ਤੇ ਡਿਸਕ ਹੋਏਗੀ ਜੀ, ਵੱਡੇ ਟਾਇਰ ਹੋਣਗੇ ਜੀ।
ਹਾਂਜੀ।
ਇਹ ਸਕੂਟੀ ਤੇ ਆਪਾਂ ਕਹਿੰਦਾ ਸਭ ਤੋਂ ਵਧੀਆ ਗੱਲ ਇਹ ਹੈ ਜੀ, ਹੈਵੀ ਸੈਂਟਰ ਲੌਕ ਲੱਗਿਆ ਹੈ ਜੀ। ਨਾ ਤਾਂ ਚੋਰੀ ਦਾ ਖਤਰਾ ਜੀ, ਠੀਕ ਹੈ ਜੀ, ਨਾ ਕੋਈ ਆਪਾਂ ਨੂੰ ਇਹ ਹੋਊਗਾ ਕਿ ਕੋਈ ਵਿੱਚੋਂ ਕੋਈ ਦਾ ਫਿਊਚਰ ਵਗੈਰਾ ਕੋਈ ਕੱਢ ਕੇ ਲੈ ਜਾਏਗਾ ਜੀ।
ਉਂਝ ਆਪਾਂ ਸ਼ਹਿਰੋਂ ਲੈਣੀ ਆ ਤੇ ਕੀ ਰੇਟ ਹੈ ਨਾ ਸ਼ਹਿਰ?
ਸ਼ਹਿਰ ਇਸੇ ਸਕੂਟੀ ਦਾ ਰੇਟ ਹੈਗਾ ਜੀ ਬਿਆਲੀ ਹਜ਼ਾਰ।
ਬਿਆਲੀ ਹਜ਼ਾਰ, ਤੇ ਇੱਥੇ ਆਪਾਂ ਨੂੰ ਪੈਂਤੀ ਹਜ਼ਾਰ ਦੇ ਮਿਲਦਾ।
ਹਾਂਜੀ, ਆਪਾਂ ਸਿਰਫ ਹਾਂਜੀ ਆਪਾਂ ਸਿਰਫ ਪੈਂਤੀ ਹਜ਼ਾਰ ਚ ਦੇ ਰਹੇ ਹਾਂ ਜੀ।
ਰੱਖੜੀ ਆਫਰ ਇਹਨਾਂ ਕੋਲੇ।
ਹਾਂਜੀ, ਰੱਖੜੀ ਆਫਰ ਲਾ ਰਹੇ।
ਠੀਕ ਹੈ, ਤੇ ਇਹਨਾਂ ਬਾਕੀ ਵੀ ਪੈਂਤੀ ਹਜ਼ਾਰ ਦੀ, ਅਲੱਗ ਅਲੱਗ ਰੇਟ ਇਹਨਾਂ ਦਾ?
ਨਹੀਂ ਜੀ, ਇਹ ਸਕੂਟਰ ਤਰਤਾਲੀ ਹਜ਼ਾਰ ਦਾ ਜੀ। ਹਾਂਜੀ, ਇਹ ਫਰੰਟ ਤੇ ਬਾਰਾਂ ਇੰਚੀ ਹੈ ਜੀ ਚੱਕਾ, ਬੈਕ ਤੇ ਦਸ ਇੰਚੀ ਹੈ ਜੀ। ਫਰੰਟ ਤੇ ਡਿਸਕ ਬ੍ਰੇਕ ਹੈ ਜੀ। ਵੈਸਪਾ ਮਾਡਲ ਹੈ ਜੀ, ਗੋਲ ਲਾਈਟ ਦੇ ਵਿੱਚ ਸਕੂਟਰ ਹੈ ਜੀ ਇਹ।
ਠੀਕ,
ਅੱਗੇ ਆ ਗਿਆ ਚੌਰਸ ਲਾਈਟ ਵਾਲਾ ਜੀ। ਇਹ ਆਪਾਂ ਦੇ ਰਹੇ ਜੀ ਪੰਜ ਬੈਟਰੀਆਂ ਦੇ ਵਿੱਚ ਸਿਰਫ ਪੰਤਾਲੀ ਹਜ਼ਾਰ ਦਾ ਜੀ, ਵਿਦ ਗਾਰੰਟੀ ਜੀ, ਸਾਲ ਦੀ ਗਾਰੰਟੀ ਹੋਏਗੀ ਜੀ।
ਸਾਲ ਦੀ ਗਾਰੰਟੀ। ਤੇ ਜੇਕਰ ਇਹਨਾਂ ਦੀ ਮਤਲਬ ਰਿਪੇਅਰ ਤੁਸੀਂ ਕਿੱਥੋਂ ਕਰਾਉਂਦੇ, ਜੇਕਰ ਕੋਈ ਪ੍ਰੋਬਲਮ ਪੈ ਜਾਂਦੀ ਹੈ ਤਾਂ?
ਵੀਰ ਜੀ, ਆਪਾਂ ਆਪ ਹੀ ਸਾਰਾ ਕੁਝ ਹੀ ਕਰਦੇ ਹਾਂ, ਰਿਪੇਅਰ ਵੀ ਖੁਦ ਕਰਦੇ ਹਾਂ ਜੀ।
ਹੂੰ।
ਜਿਹੜੇ ਬੋਡੀ ਪਾਰਟਸ ਦੀ ਕੋਈ ਲੋੜ ਹੋਵੇ ਉਹ ਵੀ ਦਿੰਦੇ ਹਾਂ ਜੀ, ਕਿਸੇ ਦਿੱਕਤ ਵੀ ਹੋਵੇ ਕੋਈ ਵੀ।
ਜੇਕਰ ਮਤਲਬ ਪੁਰਾਣੀਆਂ ਐਕਟਿਵਾ ਜੋ ਹਨਾ ਵੀ ਉਹ ਉਹਨਾਂ ਦੀ ਵੀ ਤੁਸੀਂ ਰਿਪੇਅਰ ਖੁਦ ਕਰਦੇ ਹੋ?
ਹਾਂਜੀ, ਪੁਰਾਣੀਆਂ ਦੀ ਵੀ ਰਿਪੇਅਰ ਕਰਦੇ, ਨਵੀਆਂ ਦੀ ਰਿਪੇਅਰ ਵੀ ਕਰਦੇ ਹਾਂ। ਕੋਈ ਵੀ ਦਿੱਕਤ ਆਵੇ ਉਹਦਾ ਹੱਲ ਕਰਕੇ ਦਿੰਦੇ ਹਾਂ।
ਠੀਕ ਹੈ।
ਹਾਂਜੀ
ਤੇ ਜੇਕਰ ਮਤਲਬ ਆਪਣੇ ਹੋ ਜਾਂਦਾ ਵੀ ਪੁਰਾਣੀਆਂ ਬਾਈਕਸ ਜੇ ਕੋਈ ਕਹਿੰਦੇ ਵਿੱਚ ਕਟੌਤੀ ਕਰਾਉਣੀ ਹੋਵੇ ਤਾਂ ਉਹਦੇ ਬਾਰੇ?
ਹਾਂਜੀ ਹਾਂਜੀ। ਆਹ ਦੇਖੋ ਜੀ, ਆਹ ਪੁਰਾਣੀ ਆਪਾਂ ਸਕੂਟੀ ਕੱਟੀ ਹੋਈ ਹੈ ਜੀ।
ਆ ਕੱਟੀ ਪਹਿਲਾਂ।
ਹਾਂਜੀ, ਆਪਾਂ ਪੁਰਾਣੀ ਕੱਟ ਵੀ ਲੈਂਦੇ ਹਾਂ ਜੀ।
ਠੀਕ
ਪੁਰਾਣੀ ਜੇ ਕਿਸੇ ਨੇ ਵੈਸੇ ਵੇਚਣੀ ਹੋਵੇ ਉਹ ਵੀ ਖਰੀਦ ਲੈਂਦੇ ਹਾਂ ਜੀ। ਹਾਂਜੀ
ਠੀਕ ਹੈ। ਜਾਂ ਕਟੌਤੀ ਕਰ, ਜੇਕਰ ਤੁਹਾਡੇ ਕੋਲ ਪੁਰਾਣੀ ਕੋਈ ਇਲੈਕਟ੍ਰੋਨਿਕ bike ਹੈਗੀ ਆ, ਤੁਸੀਂ ਉਹਨੂੰ ਕਟੌਤੀ ਕਰਾ ਕੇ ਨਿਊ ਬਾਈਕ ਤੁਸੀਂ ਇੱਥੋਂ ਲਿਜਾ ਸਕਦੇ ਹੋ ਹਨਾ। ਤੇ ਬਾਕੀ ਬੈਟਰੀਆਂ ਬਾਰੇ ਵੀ ਤੁਹਾਨੂੰ ਵੀਰ ਜੀ ਦੱਸਣਗੇ, ਬਹੁਤ ਚੰਗੀ ਤਰ੍ਹਾਂ ਤੁਹਾਨੂੰ ਦੱਸਣਗੇ ਨਾ ਵੀ ਇਹਨਾਂ ਦਾ ਸਟਾਕ ਹੈ।
ਹਾਂਜੀ।
ਸਟਾਕ ਕਿੱਥੇ ਆਪਣਾ ਇੱਕ?
ਸਟਾਕ ਆਪਣਾ ਜੀ ਇੱਥੇ ਨਾਲ ਹੀ ਆਪਣਾ ਸਟੋਰ ਹੈਗਾ ਜੀ, ਉੱਥੇ ਆਪਣੇ ਕੋਲ ਅਵੇਲੇਬਲ ਸਟਾਕ ਖੜਾ ਜੀ ਅਨਲਿਮਟਿਡ।
ਹਾਂਜੀ ਹਾਂਜੀ।
ਜੇ ਕਿਸੇ ਨੂੰ ਦਸ ਪੰਜ ਦੀ ਲੋੜ ਹੋਵੇ ਉਹ ਵੀ ਦੇ ਦਾਂਗੇ।
ਠੀਕ। ਤੇ ਇਹ ਫਿਰ ਬਾਕੀ ਬਾਈਕਸ ਆਏ ਨੇ?
ਇਹ ਸਕੂਟੀ ਸ਼ਹਿਰ ਦੇ ਵਿੱਚ ਦੇ ਰਹੇ ਪੈਂਹਠ ਪੈਂਹਠ ਹਜ਼ਾਰ ਦੀ, ਇਹੀ ਵਿਦ ਛੇ ਵਾਲੀ ਕਹਿ ਕੇ ਇਹਨੂੰ ਆਪਾਂ ਬਾਈ।
ਅੱਛਾ, ਪੈਂਹਠ ਹਜ਼ਾਰ।
ਹਾਂਜੀ, ਆਪਾਂ ਇਹੀ ਸਕੂਟੀ ਬਾਈ ਜੀ ਨੂੰ ਦਿੱਤੀ ਹੈ ਸਿਰਫ ਸੰਤਾਲੀ ਹਜ਼ਾਰ ਰੁਪਏ ਦੀ, ਛੇ ਬੈਟਰੀਆਂ।
ਅੱਛਾ, ਬਾਈ ਕਦੋਂ ਲੈ ਕੇ ਬਾਈ?
ਸੁਬਾਹ ਹੀ ਖਰੀਦੀ ਹੈ, ਚਲਾ ਚਲੂ ਕੇ ਵੇਖੀ ਹੈ, ਬਹੁਤ ਵਧੀਆ ਬੈਕਅਪ ਆ, ਸਾਰਾ ਕੁਝ ਬਹੁਤ ਵਧੀਆ ਇਹਦਾ। ਛੇ ਬੈਟਰੀਆਂ ਚ ਆਉਂਦੀ ਹੈ ਇਹ ਤੇ ਬਹੁਤ ਵਧੀਆ ਚੀਜ਼ ਹੈ ਕਿ ਯਾਰ ਚਲਾ ਚਲੂ ਕੇ ਵੇਖੀ, ਬਾਕੀ ਸਪੀਡ ਬਹੁਤ ਆ।
ਤੇ ਬਾਈ ਲੈ ਕੇ ਗਿਆ ਹੋਇਆ ਅੱਜ, ਅੱਜ ਲੈ ਗਈ ਕੱਲ
ਇਹ ਸੁਬਾਹ ਹੀ ਲਈ ਆਪਾਂ ਬਾਈ।
ਸੁਬਾਹ ਹੀ ਲੈ ਗਿਆ ਬਾਈ ਹਨਾ, ਤੇ ਹੁਣ ਆਏ ਸੀ ਇਹਨਾਂ ਕੋਲ ਨਾ। ਤੇ ਬਾਕੀ ਇਹਨਾਂ ਤੋਂ ਜੇ ਤੁਸੀਂ ਮਤਲਬ ਛੋਟੀਆਂ ਬੈਟਰੀਆਂ ਵਾਪਸ ਕਰਕੇ ਵੱਡੀਆਂ ਬੈਟਰੀਆਂ ਵਿੱਚ ਰਖਵਾਉਣਾ ਚਾਹੁੰਦੇ ਹੋ, ਉਹ ਵੀ ਦਿਖਾ ਦਿੰਦੇ। ਤੇ ਸਾਹਮਣੇ ਬਿਲਕੁਲ ਇੱਧਰ ਤੁਹਾਨੂੰ ਦਿਖਾ ਦਿੰਦੇ ਆ, ਤੇਜਪਾਲ ਆਟੋ ਵਰਕਸ ਦੇ ਬਿਲਕੁਲ ਸਾਹਮਣੇ ਆ ਮੰਡੀ ਲੱਖੇ ਵਾਲੀ। ਤੇ ਤੁਹਾਨੂੰ ਫੁੱਲ ਐਡਰੈਸ ਤੁਹਾਨੂੰ ਦੱਸਦਾ, ਫੋਨ ਨੰਬਰ ਵੀ ਤੁਹਾਨੂੰ ਦਵਾਂਗੇ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਇਲੈਕਟ੍ਰੋਨਿਕ ਬਾਈ ਜਦੋਂ ਮਰਜ਼ੀ ਖਰੀਦ ਸਕਦੇ ਹੋ। ਤੇ ਬਾਕੀ ਆਫਰ ਬਾਈ ਉਹਨਾਂ ਕੋਲ ਚੱਲਦੇ ਰਹਿੰਦੇ ਨਵੇਂ ਤੋਂ ਨਵੇਂ, ਤੁਸੀਂ ਉਹਨਾਂ ਨੂੰ ਕਾਲ ਕਰਕੇ ਆਫਰ ਪੁੱਛ ਸਕਦੇ ਹੋ ਕਿ ਇਲੈਕਟ੍ਰੋਨਿਕ ਬਾਈਕ ਦਾ। ਇੱਧਰ ਵੀਰ ਜੀ ਉਹਨਾਂ ਦਾ ਅਲੱਗ ਤੋਂ ਸਟਾਕ ਆ ਨਾ, ਤੇ ਤੁਸੀਂ ਅਲੱਗ-ਅਲੱਗ ਤਰ੍ਹਾਂ ਦੀਆਂ ਇਲੈਕਟ੍ਰੋਨਿਕ ਬਾਈਕਸ ਆਪਣੇ ਕਲਰ ਦੇ ਹਿਸਾਬ ਨਾਲ ਹਨਾ, ਜਿੱਦਾਂ ਤੁਹਾਨੂੰ ਪਸੰਦ ਆ ਤੁਸੀਂ ਉੱਦਾਂ ਦੀ ਖਰੀਦ ਸਕਦੇ ਹੋ। ਰੱਖੜੀ ਆਫਰ ਆ ਤੇ ਬਾਕੀ ਬਹੁਤ ਸਸਤੇ ਰੇਟ 'ਚ ਆਪਾਂ ਨੂੰ ਇੱਧਰ ਇਲੈਕਟ੍ਰੋਨਿਕ ਬਾਈਕ ਮਿਲ ਰਹੀਆਂ ਨੇ। ਬੈਟਰੀਆਂ ਆਪਾਂ ਦੱਸਣੇ, ਇਹ ਕਿੰਨੇ ਐਂਪੀਅਰ ਦੀਆਂ ਬੈਟਰੀਆਂ ਦੱਸੋ ਇਹਨਾਂ ਬੈਟਰੀਆਂ ਦਾ?
ਇਹ ਵੀਰ ਜੀ ਤੀਹ ਤੀਹ ਐਂਪੀਅਰ ਦੀ ਹੈ ਜੀ, ਇਹ ਅਠਾਈ ਦੀ ਹੈ ਜੀ, ਇਹ ਐਲ ਐਮ ਐਲ ਟਾਈਮਿੰਗ ਦੀ ਹੈ ਜੀ, ਇਹ ਏ ਸਟਾਰ ਕੰਪਨੀ ਦੀ ਹੈ ਜੀ।
ਠੀਕ ਤੇ ਇਹਨਾਂ ਦੀ ਕਿੰਨੀ ਗਾਰੰਟੀ ਇਹਨਾਂ ਦੀ?
ਹਾਂਜੀ, ਸਭ ਤੋਂ ਬੈਸਟ। ਇਹ ਸਾਲ ਦੀ ਗਾਰੰਟੀ ਹੋਊਗੀ ਜੀ, ਐਕਸਚੇਂਜ ਦੀ ਹੋਊਗੀ ਜੀ, ਐਕਸਚੇਂਜ ਕਰਕੇ ਦਵਾਂਗੇ।
ਠੀਕ ਠੀਕ ਠੀਕ
ਜਿੰਨੀ ਜੇ ਕੋਈ ਦਿੱਕਤ ਆਉਂਦੀ, ਫੁੱਲ ਜਾਂਦੀਆਂ ਜਾਂ ਡੈੱਡ ਹੁੰਦੀਆਂ, ਆਪਾਂ ਐਕਸਚੇਂਜ ਕਰਕੇ ਦਿੰਦੇ ਹਾਂ।
ਹਾਂਜੀ ਠੀਕ ਹੈ।
ਹਾਂਜੀ।
ਬਾਈ ਰਿਚੇਂਜ ਐਕਸਚੇਂਜ ਕਰਕੇ ਦੇਣਗੇ ਉਹਨੂੰ। ਜੇਕਰ ਕੋਈ ਪ੍ਰੋਬਲਮ ਵੀ ਆਉਂਦੀ ਹੈ ਚ ਬਾਈ ਰਿਪੇਅਰ ਖੁਦ ਆਪ ਕਰਕੇ ਦੇਣੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ ਤੇ ਬਾਈ ਨਾਲ ਕੰਟੈਕਟ ਤੁਸੀਂ ਜ਼ਰੂਰ ਕਰ ਲਿਓ। ਹਾਂਜੀ ਜੀ ਦੋਸਤੋ, ਜੇ ਤੁਹਾਨੂੰ ਵੀਰ ਜੀ ਦੱਸ ਹੀ ਚੁੱਕੇ ਆਫਰ ਬਾਰੇ ਹਨਾ, ਆ ਸ਼੍ਰੀ ਮੁਕਤਸਰ ਸਾਹਿਬ ਰੋਡ, ਮੰਡੀ ਲੱਖੇ ਵਾਲੀ, ਆਟੋ ਤੇਜਪਾਲ ਦੇ ਬਿਲਕੁਲ ਸਾਹਮਣੇ ਆ। ਤੇ ਡਿਸਕ੍ਰਿਪਸ਼ਨ 'ਚ ਆਪਾਂ ਬਾਈ ਦੇ ਫੋਨ ਨੰਬਰ ਵੀ ਦੇ ਦਿੱਤਾ ਆ ਤੇ ਉਹਨਾਂ ਦਾ ਐਡਰੈਸ ਵੀ ਦੇ ਦਿੱਤਾ, ਤਾਂ ਤੁਸੀਂ ਬਾਈ ਨੂੰ ਕੰਟੈਕਟ ਕਰਕੇ ਬਾਕੀ ਸਾਰੀ ਤੁਸੀਂ ਗੱਲਬਾਤ ਉਹਨਾਂ ਨਾਲ ਕਰ ਸਕਦੇ ਹੋ। ਤੇ ਜੇਕਰ ਤੁਹਾਨੂੰ ਵੀਡੀਓ ਘੈਂਟ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤੇ ਬਾਈ ਕੋਲ ਇੱਕ ਵਾਰੀ ਜ਼ਰੂਰ ਆਇਓ, ਬਾਈ ਨੂੰ ਕੰਟੈਕਟ ਕਰਕੇ ਜ਼ਰੂਰ ਪੁੱਛਿਓ ਕਿ ਤੁਹਾਨੂੰ ਆਫਰ ਕਿੱਦਾਂ ਦੀ ਲੱਗੀ। ਘੈਂਟ ਘੈਂਟ ਆਫਰ ਇਹ ਦਿੰਦੇ ਹੀ ਰਹਿੰਦੇ ਨੇ। ਠੀਕ ਹੈ, ਇਲੈਕਟ੍ਰੋਨਿਕ ਬਾਈਕ ਖਰੀਦੋ, ਬਹੁਤ ਸਸਤੇ ਰੇਟ 'ਚ ਮਿਲ ਰਹੀਆਂ, ਆਫਰ ਚੱਲ ਰਿਹਾ ਰੱਖੜੀ ਦਾ ਬਹੁਤ ਸਸਤੇ ਰੇਟ 'ਚ। ਬਾਈ ਨੂੰ ਕੰਟੈਕਟ ਤੁਸੀਂ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।